ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹੀ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਹਰਵਿੰਦਰ ਸਿੰਘ ਨਿੱਕੂ ਦਾ, ਜੋ ਮੈਨੂੰ ਇਸ ਮੰਚ ਤੇ ਲਿਆਇਆ। ਦੂਜਾ ਧੰਨਵਾਦ ਮੈਡਮ Rachhpinder Kaur ji Gill, ਜਿਨ੍ਹਾਂ ਨੇ ਆਪਣੀ ਧਰਮੀ ਕਿਤਾਬ ਦਾ ਮੈਨੂੰ ਹਿੱਸਾ ਬਣਾਇਆ, ਜਿਸ ਵਿੱਚ ਉਹ ਹਾਲ ਹੀ ਵਿੱਚ ਛਪੇਗੀ। ਤੇ ਬਹੁਤ ਬਹੁਤ ਮੁਬਾਰਕਾਂ ਭੈਣ ਸੋਨੀ ਰਾਣੀ ਨੂੰ, ਜਿਸ ਨੇ ਇਹ ਖ਼ੁਆਬਾਂ ਵਾਲੀ ਕਿਤਾਬ ਅੱਜ ਰਿਲੀਜ਼ ਹੋਈ ਹੈ। ਉਹਦੇ ਸੰਬੰਧ ਵਿੱਚ ਹੀ ਹੁਣ ਭੈਣ ਰਾਣੀ ਜੀ ਨੇ ਇੱਕ ਗੱਲ ਕੀਤੀ ਸੀ, ਇਹ ਕਹਿੰਦੀ ਮੇਰੇ ਖ਼ੁਆਬ ਇੱਕ ਦਿਨ ਜ਼ਰੂਰ ਪੂਰੇ ਹੋਣਗੇ। ਉਸੇ ਦੀ ਗੱਲ ਬਣ ਗਈ ਹੈ, ਤੇ ਧਿਆਨ ਦੇਣਾ ਭਾਈ। ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ, ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ, ਇਹ ਇੱਕ ਦਿਨ ਹੋਣੇ ਪੂਰੇ ਨੇ। ਮੰਨਿਆ ਬਹੁਤੇ ਨੇੜੇ ਨਹੀਂ, ਸਮੇਂ ਦੀ ਮਾਰ ਹੈ, ਥੋੜ੍ਹੇ ਦੂਰੇ ਨੇ। ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ, ਇਹ ਇੱਕ ਦਿਨ ਹੋਣੇ ਪੂਰੇ ਨੇ। ਉਦਾਸੀ ਕੋਈ ਗੱਲ ਨਹੀਂ ਹੁੰਦੀ, ਕਿਹੜੀ ਔਂਕੜ ਹੱਲ ਨਹੀਂ ਹੁੰਦੀ। ਉਦਾਸੀ ਕੋਈ ਗੱਲ ਨਹੀਂ ਹੁੰਦੀ, ਕਿਹੜੀ ਔਂਕੜ ਹੱਲ ਨਹੀਂ ਹੁੰਦੀ। ਐਵੇਂ ਨਾ ਪਿੱਛੇ ਵੇਖੀ ਜਾ, ਸੁੱਖ ਤਾਂ ਪਏ ਤੇਰੇ ਮੂਹਰੇ ਨੇ। ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ, ਇੱਕ ਦਿਨ ਹੋਣੇ ਪੂਰੇ ਨੇ। ਸੁੱਖ ਤਾਂ ਦੇਖੀਂ ਭੱਜੇ ਆਉਣੇ, ਖੁਸ਼ੀਆਂ ਦੇ ਨਾਲ ਰੱਜੇ ਆਉਣੇ। ਸੁੱਖ ਤਾਂ ਦੇਖੀਂ ਭੱਜੇ ਆਉਣੇ, ਖੁਸ਼ੀਆਂ ਦੇ ਨਾਲ ਰੱਜੇ ਆਉਣੇ। ਤੂੰ ਐਵੇਂ ਦਿਲ ਨਾ ਢਾਹ, ਅੱਜ ਸਮੇਂ ਹੱਥੋਂ ਮਜਬੂਰੇ ਨੇ। ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ, ਇੱਕ ਦਿਨ ਹੋਣੇ ਪੂਰੇ ਨੇ। ਕੋਈ ਚੀਜ਼ ਅਧੂਰੀ ਨਹੀਂ ਹੁੰਦੀ, ਹੈ ਕੋਈ ਸ਼ੈ ਜੋ ਪੂਰੀ ਨਹੀਂ ਹੁੰਦੀ? ਕੋਈ ਚੀਜ਼ ਅਧੂਰੀ ਨਹੀਂ ਹੁੰਦੀ, ਹੈ ਕੋਈ ਸ਼ੈ ਜੋ ਪੂਰੀ ਨਹੀਂ ਹੁੰਦੀ? ਰੰਗ ਸਾਰੇ ਹੀ ਦਾਤੇ ਦੇ, ਕੀ ਕਾਲੇ, ਕੀ ਚਿੱਟੇ, ਕੀ ਭੂਰੇ ਨੇ, ਇੱਕ ਦਿਨ ਹੋਣੇ ਪੂਰੇ ਨੇ। ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ। ਗੁੱਗ ਤੇਰੇ ਲਈ ਅਰਦਾਸ ਕਰੂ, ਗੁੱਗ ਤੇਰੇ ਲਈ ਅਰਦਾਸ ਕਰੂ, ਉਸ ਡਾਢੇ ਸਤਿਗੁਰ ਪਾਸ ਕਰੂ। ਵੇਖੀਂ ਸਹਿਬਰ ਲਾ ਦੇਣੀ, ਨਾਨਕ ਸਤਿਗੁਰ ਪੂਰੇ ਨੇ। ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ, ਇੱਕ ਦਿਨ ਹੋਣੇ ਪੂਰੇ ਨੇ। ਕੋਈ ਗੱਲ ਨਹੀਂ, ਖ਼ੁਆਬ ਅਧੂਰੇ ਨੇ। ਗੁਰਸਿੱਖ ਹੋਣ ਦੇ ਨਾਤੇ ਨਾ ਮੇਰਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਨਾਨਕ ਦੀ ਗੱਲ ਨਾ ਕਰਾਂ। ਠੀਕ ਹੈ ਨਾ? ਤੇ ਆਪਾਂ ਅੱਜ ਹਰ ਕੋਈ ਆਪਾਂ ਗੁਰੂਆਂ ਪੀਰਾਂ ਦੀ ਗੱਲ ਕੀਤੀ, ਅੱਜ ਆਪਾਂ ਮਰਦਾਨੇ ਦੀ ਗੱਲ ਕਰਾਂਗੇ। ਤੇ ਧਿਆਨ ਦੇਣਾ। ਗੁਰੂ ਨਾਨਕ ਨਾਲ ਯਾਰਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ। ਗੁਰੂ ਨਾਨਕ ਨਾਲ ਯਾਰਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ, ਭਲਾ ਕਿਸੇ ਦਾ ਕਰਨੇ ਦੀ, ਭੁੱਖ ਦੇ ਲਾਏ ਬਹਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ। ਚੱਲ ਮਰਦਾਨਿਆ ਬਾਣੀ ਆਈ, ਫਿਰ ਕਿਹੜੀ ਉਸ ਤਾਰ ਕੰਬਾਈ। ਚੱਲ ਮਰਦਾਨਿਆ ਬਾਣੀ ਆਈ, ਫਿਰ ਕਿਹੜੀ ਉਸ ਤਾਰ ਕੰਬਾਈ। ਬਾਣੀ ਅਤੇ ਰਬਾਬ ਦੇ ਬਣੇ ਸੁਰ ਤਾਲ ਮੁਤਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ, ਗੁਰੂ ਨਾਨਕ ਨਾਲ ਯਾਰਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ। ਕਿੱਦਾਂ ਰੋਕਿਆ ਪੱਥਰ ਭਾਰੀ, ਕਿੱਦਾਂ ਪਿਘਲਿਆ ਵਲੀ ਕੰਧਾਰੀ। ਕਿੱਦਾਂ ਰੋਕਿਆ ਪੱਥਰ ਭਾਰੀ, ਕਿੱਦਾਂ ਪਿਘਲਿਆ ਵਲੀ ਕੰਧਾਰੀ। ਪੱਥਰ ਉੱਤੇ ਬਣੇ ਹੋਏ ਉਸ ਪੰਜੇ ਨਿਸ਼ਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ, ਗੁਰੂ ਨਾਨਕ ਨਾਲ ਯਾਰਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ। ਜਦ ਜੁੜਦਾ ਬਾਬਾ ਤਾਂ ਪਰਾਂ ਹੋ ਬਹਿੰਦਾ, ਜਦ ਚੱਲਦੀ ਬਾਣੀ ਫਿਰ ਗੋਡਾ ਖਹਿੰਦਾ। ਜਦ ਜੁੜਦਾ ਬਾਬਾ ਤਾਂ ਪਰਾਂ ਹੋ ਬਹਿੰਦਾ, ਜਦ ਚੱਲਦੀ ਬਾਣੀ ਫਿਰ ਗੋਡਾ ਖਹਿੰਦਾ। ਦੂਰੀ ਅਤੇ ਨੇੜਤਾ ਵਾਲੇ ਉਸ ਫਸਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ, ਗੁਰੂ ਨਾਨਕ ਨਾਲ ਯਾਰਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ। ਅੰਤ ਸਮੇਂ ਕੀ ਮਰਦਾਨੇ ਮੰਗਿਆ, ਬਾਬੇ ਨੇ ਫਿਰ ਕਿਹੜੇ ਰੰਗ ਰੰਗਿਆ। ਅੰਤ ਸਮੇਂ ਕੀ ਮਰਦਾਨੇ ਮੰਗਿਆ, ਬਾਬੇ ਨੇ ਫਿਰ ਕਿਹੜੇ ਰੰਗ ਰੰਗਿਆ। ਬਾਬੇ ਵੱਲੋਂ ਬਖਸ਼ਿਸ਼ ਹੋਏ ਉਸ ਖਜ਼ਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ, ਗੁਰੂ ਨਾਨਕ ਨਾਲ ਯਾਰਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ, ਕੋਈ ਗੱਲ ਸੁਣਾ ਮਰਦਾਨੇ ਦੀ। ਵਾਹਿਗੁਰੂ ਜੀ ਕਾ ਖਾਲਸਾ।